ਗੁਰੂ ਜੀ ਨੇ ਇਹੀ ਤੇ ਬਖਸ਼ਿਸ਼ ਵਰਤਾਈ ਸੀ। ਮਨੁੱਖਤਾ ਨੂੰ ਜੋੜਿਆ ਕਾਹਦੇ ਨਾਲ? ਅੰਮ੍ਰਿਤ ਬਾਣੀ ਨਾਲ। ਜੇ ਤੁਸੀਂ ਵਿਸਾਖੀ ਦਾ ਇਤਿਹਾਸ ਜਾਣੋ ਨਾ, ਮੈਂ ਤੁਹਾਨੂੰ ਸੰਖੇਪ ਜਿਹਾ ਕਹਾਂ, ਸਦੀਆਂ ਤੋਂ ਲੈ ਕੇ ਊਚ ਨੀਚ ਦਾ ਭੇਦਭਾਵ ਸੀ ਸੰਸਾਰ ਵਿੱਚ, ਜਾਤ ਪਾਤ ਦਾ, ਕਿਸੇ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਜਾ ਰਿਹਾ ਸੀ। ਵੈਸੇ ਤੇ ਇਹ ਬੜਾ ਗਹਿਰਾ ਵਿਸ਼ਾ ਹੈ। ਜਿੰਨੇ ਕਿਰਤੀ ਲੋਕ ਸਨ ਨਾ, ਜਿੰਨੇ ਕਿਰਤੀ ਲੋਕ, ਕਿਰਤੀ ਲੋਕ ਕੌਣ? ਕੋਈ ਖੇਤੀ ਕਰਨ ਵਾਲਾ, ਦੁਕਾਨਦਾਰੀ ਕਰਨ ਵਾਲਾ, ਵਪਾਰ ਕਰਨ ਵਾਲਾ, ਨੌਕਰੀ ਕਰਨ ਵਾਲਾ, ਉਹ ਸਾਰੇ ਸ਼ੂਦਰ ਸਨ। ਸਿੱਧੇ ਸ਼ਬਦਾਂ ਵਿੱਚ ਮੈਂ ਕਹਾਂ ਤੇ ਤੁਹਾਡੇ ਮੇਰੇ ਪੁਰਖੇ ਵੈਸੇ ਸ਼ੂਦਰਾਂ ਦੀ ਗਿਣਤੀ ਸਨ, ਬ੍ਰਾਹਮਣ ਦੀ ਵਰਨ ਵੰਡ ਦੇ ਮੁਤਾਬਕ। ਬੜਾ ਵੱਡਾ ਭੇਦਭਾਵ ਸੀ, ਐਡਾ ਵੱਡਾ ਵਿਤਕਰਾ ਸੀ ਵੀ ਇੱਕ ਬ੍ਰਾਹਮਣ ਥੁੱਕਣਾ ਚਾਹੇ, ਸ਼ੂਦਰ ਆਪਣਾ ਮੂੰਹ ਖੋਲ੍ਹਦਾ ਸੀ। ਕੌਣ ਖੋਲ੍ਹਦੇ ਰਹੇ ਹੋਣਗੇ? ਆਪਣੇ ਪੁਰਖੇ, ਕੋਈ ਦੂਜਾ ਨਹੀਂ, ਆਪਣੇ ਪੁਰਖੇ ਹੀ ਖੋਲ੍ਹਦੇ ਰਹੇ ਹੋਣਗੇ। ਆਪਾਂ ਸ਼ੂਦਰ ਹਾਂ ਉਹਦੀ ਵਰਨ ਵੰਡ ਮੁਤਾਬਕ। ਇੱਥੋਂ ਇੰਨਾ ਵਿਤਕਰਾ ਸੀ ਵੀ ਰਾਤ ਵੇਲੇ ਜੇ ਇੱਕ ਸ਼ੂਦਰ ਨੇ ਤੁਰਨਾ ਤਾਂ ਉਹ ਗਲ ਵਿੱਚ ਟੱਲੀ ਲਟਕਾ ਕੇ, ਇੱਕ ਘੜਿਆਲ ਘੰਟੀ ਲਟਕਾ ਕੇ ਤੁਰੇ ਕਿ ਰਾਤ ਨੂੰ ਸਾਹਮਣੇ ਆਉਂਦੇ ਬ੍ਰਾਹਮਣ ਨੂੰ ਪਤਾ ਲੱਗ ਜਾਏ ਵੀ ਇਧਰੋਂ ਸ਼ੂਦਰ ਆ ਰਿਹਾ। ਲੱਕ ਨਾਲ ਰੱਸੀ ਬੰਨ੍ਹ ਦਿੰਦੇ ਸਨ ਤੇ ਰੱਸੀ ਬੰਨ੍ਹ ਕੇ ਲੱਕ ਨਾਲ ਤੇ ਪਿੱਛੇ ਇੱਕ ਇਉਂ ਕਹਿ ਲਓ ਛੋਟੀ ਜਿਹੀ ਟਾਹਣੀ ਕਿਸੇ ਰੁੱਖ ਦੀ, ਉਹ ਬੰਨ੍ਹ ਦਿੰਦੇ ਸਨ। ਕਿਉਂ? ਕਿ ਜਿਵੇਂ ਸ਼ੂਦਰ ਤੁਰ ਰਿਹਾ ਹੈ ਤੇ ਉਹਦੀ ਪੈੜ ਹੈ ਜਿਹੜੀ, ਉਹ ਪੈੜ ਮਿਟਦੀ ਜਾਏ, ਪਿੱਛੇ ਬ੍ਰਾਹਮਣ ਨੇ ਵੀ ਕਦਮ ਰੱਖਣੇ ਨੇ ਉਸ ਰਸਤੇ ਤੇ। ਇਹ ਵੀ ਹੁੰਦਾ ਰਿਹਾ। ਇੱਕ ਕੂਕਰ ਖੂਹ ਤੋਂ ਪਾਣੀ ਪੀ ਸਕਦਾ ਹੈ, ਸ਼ੂਦਰ ਨੂੰ ਹੱਕ ਨਹੀਂ ਸੀ ਕਿਸੇ ਵੇਲੇ ਕਿ ਉਹ ਮਨ ਮਰਜ਼ੀ ਦੇ ਨਾਲ ਖੂਹ ਤੋਂ ਪਾਣੀ ਪੀ ਲਵੇ। ਆਹ 2 ਸਾਲ ਪਹਿਲਾਂ ਰਾਜਸਥਾਨ ਵਿੱਚ ਇੱਕ ਘਟਨਾ ਘਟੀ। ਹਾਲਾਂਕਿ ਆਹ ਯੁੱਗ ਚੱਲ ਰਿਹਾ ਕਿ ਇੱਕ ਬੱਚੇ ਨੂੰ ਇੱਕ ਟੀਚਰ ਨੇ ਬਹੁਤ ਕੁੱਟਮਾਰ ਕੀਤੀ, ਛੋਟੇ ਬੱਚੇ ਨੂੰ, 6-7 ਸਾਲ ਦੇ ਬੱਚੇ ਨੂੰ। ਤੇ ਜਦੋਂ ਉਸ ਟੀਚਰ ਨੂੰ ਕਾਰਨ ਪੁੱਛਿਆ ਵੀ ਇਹ ਇੰਨਾ ਛੋਟਾ ਬੱਚਾ ਹੈ, ਇੰਨਾ ਬੇਰਹਿਮੀ ਨਾਲ ਮਾਰਿਆ, ਕਾਰਨ ਕੀ ਹੈ? ਉਹਨੇ ਕਿਹਾ ਮੈਂ ਉੱਚ ਜਾਤੀਆਂ ਸ਼ੂਦਰਾਂ ਦਾ ਬੱਚੇ ਨੇ ਮੇਰੇ ਘੜੇ ਚੋਂ ਪਾਣੀ ਪੀ ਲਿਆ। ਤੁਸੀਂ ਪੜ੍ਹ ਲਿਓ ਸਾਰੇ। ਤੁਸੀਂ ਵੇਖੋ ਜੇ ਆਹ ਯੁੱਗ ਵਿੱਚ ਵੀ ਇਹ ਵਿਤਕਰਾ ਹੈ ਕਿਤੇ ਕਿਤੇ, ਤੇ ਉਸ ਵੇਲੇ ਕੀ ਹੁੰਦਾ ਹੋਏਗਾ? ਗੁਰੂ ਨਾਨਕ ਸਾਹਿਬ ਦੇ ਘਰ ਨੇ ਆਵਾਜ਼ ਲਾਈ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਗੁਰੂ ਨੇ ਕਿਹਾ ਨਹੀਂ, ਆਪਾਂ ਸਾਰੇ ਇੱਕ ਪਰਮਾਤਮਾ ਦੀ ਔਲਾਦ ਹੈ, ਉਸੇ ਦੀ ਅੰਸ਼ ਹੈ, ਤੇ ਇਹ ਵਿਤਕਰਾ ਨਹੀਂ ਚਾਹੀਦਾ। ਬਾਣੀ ਨੇ ਕਿਹਾ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਨੇ ਕਿਹਾ ਨਾ, ਆ ਮਾਤਾਵਾਂ ਭੈਣਾਂ ਬੈਠੀਆਂ, ਇਹ ਤੇ ਹੱਕ ਹੀ ਨਹੀਂ ਸੀ ਮਾਤਾਵਾਂ ਭੈਣਾਂ ਨੂੰ। ਵੈਸੇ ਤੇ ਕਿਸੇ ਸ਼ੂਦਰ ਨੂੰ ਹੀ ਹੱਕ ਨਹੀਂ ਸੀ ਕਿ ਉਹ ਧਰਮ ਦੀ ਗੱਲ ਸੁਣ ਲੈਂਦਾ ਜਾਂ ਧਰਮ ਦੀ ਗੱਲ ਪੜ੍ਹ ਲੈਂਦਾ, ਪਰ ਖਾਸ ਕਰਕੇ ਬੀਬੀਆਂ ਮਾਤਾਵਾਂ ਭੈਣਾਂ ਨੂੰ ਤੇ ਬਿਲਕੁਲ ਹੀ ਹੱਕ ਨਹੀਂ ਸੀ ਕਿ ਉਹ ਧਰਮ ਦੀ ਗੱਲ ਸੁਣਨ ਵਾਸਤੇ ਕਿਸੇ ਧਾਰਮਿਕ ਸਥਾਨ ਤੇ ਬਹਿ ਜਾਂਦੀਆਂ। ਤੁਸੀਂ ਕਿਤੇ ਇਹਨਾਂ ਇਤਿਹਾਸ ਨੂੰ ਫੋਲ ਕੇ ਪੜ੍ਹੋ ਨਾ, ਸ਼ਾਇਦ ਇਹਨਾਂ ਸ਼ਬਦਾਂ ਨੂੰ ਬਰਦਾਸ਼ਤ ਨਾ ਕਰ ਸਕੋ। ਇਹੋ ਜਿਹਾ ਕੁਝ ਜਨਮ ਦੇਣ ਵਾਲੀ ਮਾਂ ਤੇ ਭੈਣ ਦੇ ਪ੍ਰਤੀ ਲਿਖਿਆ ਹੋਇਆ। ਉਹਨਾਂ ਕਿਹਾ ਗਿਆ ਕਿ ਇਹ ਰੱਬ ਦੀ ਖੂਬਸੂਰਤ ਗਲਤੀ ਹੈ। ਉਹਨਾਂ ਕਿਹਾ ਇਸਤਰੀ ਕਦੀ ਮੁਕਤ ਨਹੀਂ ਹੋ ਸਕਦੀ, ਇਹ ਮੁਕਤ ਹੋਏਗੀ ਪਹਿਲਾਂ ਮਰ ਕੇ ਮਨੁੱਖਾ ਜਨਮ ਲਏ ਤੇ ਫਿਰ ਭਗਤੀ ਕਰਕੇ। ਇਸਤਰੀ ਦੇ ਜਾਮੇ ਵਿੱਚ ਕਦੀ ਮੁਕਤ ਨਹੀਂ ਹੋਏਗੀ।
ਇੱਥੋਂ ਤੱਕ ਵੀ ਰਿਹਾ ਕਿ ਤੁਲਸੀਦਾਸ ਜਿਹਨੇ ਰਮਾਇਣ ਲਿਖੀ, ਉਹਨੇ ਸ਼ਬਦ ਕੀ ਲਿਖੇ? ਉਹ ਕਹਿੰਦਾ, ਇਸਤਰੀ ਢੋਲ ਪਸ ਨਾਰੀ ਚਾਰੋਂ ਤਾੜਨ ਕੇ ਅਧਿਕਾਰੀ। ਕਹਿੰਦਾ ਜਿਵੇਂ ਢੋਲ ਤੇ ਪਸ਼ੂ ਨੂੰ ਕੁੱਟ ਮਾਰ ਕਰਕੇ ਰੱਖੀਦਾ, ਐਵੇਂ ਇਸਤਰੀ ਨੂੰ ਕੁੱਟ ਮਾਰ ਕਰਕੇ ਰੱਖਣਾ। ਇਹ ਉਹਨਾਂ ਦੇ ਬੋਲ ਨੇ ਜਿਹੜੇ ਵਕਤੀ ਤੌਰ ਤੇ ਆਪਣੇ ਆਪ ਨੂੰ ਧਾਰਮਿਕ ਕਹਾਉਂਦੇ ਨੇ। ਪਰ ਫਿਰ ਹੱਕ ਵਿੱਚ ਕਿਹਨੇ ਆਵਾਜ਼ ਉਠਾਈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਮਹਾਰਾਜ ਨੇ ਕੀ ਕਿਹਾ? ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਤੇ ਅਸੀਂ ਇੱਕ ਤੁਕ ਪੜ੍ਹਦੇ ਹਾਂ, ਵੈਸੇ ਸਾਰੀ ਸੰਗਤ ਨਾ ਇੱਕ ਤੁਕ ਪੜ੍ਹਦੀ ਹੈ, ਸ਼ਬਦ ਪੂਰਾ ਹੈ। ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੂਆ ਭੰਡ ਭਾਲੀਐ ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਪੂਰਾ ਸ਼ਬਦ ਹੈ। ਗੁਰੂ ਨਾਨਕ ਸਾਹਿਬ ਦੇ ਘਰ ਨੇ ਮਨੁੱਖਤਾ ਤੇ ਤਰਸ ਕੀਤਾ ਤੇ ਜਿਹੜੀ ਸ਼ਮਾ ਗੁਰੂ ਨਾਨਕ ਸਾਹਿਬ ਨੇ ਜਗਾਈ, ਜਿਹੜਾ ਗਿਆਨ ਦਾ ਦੀਵਾ ਗੁਰੂ ਨਾਨਕ ਸਾਹਿਬ ਨੇ ਬਾਲਿਆ, ਮਨੁੱਖਤਾ ਨੂੰ ਭਰਮ ਦੇ ਵਿੱਚੋਂ ਕੱਢਿਆ, ਤੇ ਉਹ ਦਸਮ ਪਾਤਸ਼ਾਹ ਨੇ ਉਹਨੂੰ ਆ ਕੇ ਸੰਪੂਰਨਤਾ ਦਿੱਤੀ। ਦਸਮ ਪਾਤਸ਼ਾਹ ਨੇ ਕੀ ਕਿਹਾ? ਕਹਿੰਦੇ ਸਭ ਤੋਂ ਪਹਿਲਾਂ ਰੱਬੀ ਦਾਤ ਵਿਗਾੜਨੀ ਨਹੀਂ, ਇਹ ਸਰੀਰ ਉਸ ਮਾਲਕ ਦੀ ਦਾਤ ਹੈ।